ਕੱਲ ਰਾਤ ਕਰੀਬ 9:30 ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਦਵਿੰਦਰ ਸਿੰਘ ਬਾਬੂ ਜੋ ਕਿ ਮੁਹੱਲਾ ਮਾਈ ਖਾਨਾ ਫਰੀਦਕੋਟ ਦਾ ਰਹਿਣ ਵਾਲਾ ਰੈਸਟੋਰੈਂਟ ਚੋਂ ਖਾਣਾ ਖਾ ਕੇ ਆਪਣੇ ਘਰ ਨੂੰ ਜਾ ਰਿਹਾ ਸੀਗਾ ਰਸਤੇ ਵਿੱਚ ਇੱਕ ਵਰਨਾਕਾਰ ਨਾਲ ਉਹਦਾ ਕਾਰ ਕ੍ਰੋਸਿੰਗ ਨੂੰ ਲੈ ਕੇ ਜਿਹੜਾ ਟਕਰਾਅ ਹੋ ਗਿਆ ਸੀ ਜਿਸ ਵਿੱਚ ਇਹਨਾਂ ਦਾ ਆਪਸੀ ਝਗੜਾ ਹੈ ਝਗੜੇ ਦੌਰਾਨ ਇਹ ਵੀ ਪਤਾ ਲੱਗਾ ਜਿਹੜਾ ਦਵਿੰਦਰ ਬਾਬੂ ਦੇ ਕੁਝ ਸੱਟਾਂ ਵੱਜੀਆਂ ਤੇ ਜਦੋਂ ਦਵਿੰਦਰ ਬਾਬੂ ਦੇ ਸੱਟਾਂ ਵੱਜੀਆਂ ਤਾਂ ਉਸਨੇ ਆਪਣਾ ਜਿਹੜਾ ਜਿਹੜਾ ਲਾਇਸੈਂਸੀ ਰਵਾਲਵਰ ਸੀਗਾ ਉਹਦੇ ਨਾਲ 5 ਰਾਉਂਡ ਫਾਇਰ ਕੀਤੇ ਤੇ ਜਦੋਂ ਇਹ ਫਾਇਰ ਕਰਨ ਤੋਂ ਬਾਅਦ ਦੋਨੋਂ ਪਾਰਟੀਆਂ ਮੌਕੇ ਤੋਂ ਚਲੇ ਗਈਆਂ ਤੇ ਇਹਨਾਂ ਵਿੱਚੋਂ ਦੋਨੋਂ ਪਾਰਟੀਆਂ ਜੋ ਅਜੇ ਤੱਕ ਨਾ ਤਾਂ ਕਿਸੇ ਪਾਰਟੀ ਨੂੰ ਥਾਣੇ ਤਲਾਸ਼ ਦਿੱਤੀਆ ਤੇ ਨਾ ਹੀ ਕੋਈ ਹਸਪੀਟਲ 'ਚ ਦਾਖਲ ਹੋਇਆ ਇਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਰਿਹਾ ਹੈਗਾ ਜਿਵੇਂ ਵੀ ਇਹਨਾਂ ਨਾਲ ਸੰਪਰਕ ਹੋ ਜਾਂਦਾ ਜਿਹੜੀ ਵਣਦੀ ਕਾਰਵਾਈ ਕੀਤੀ ਜਾਵੇਗੀ ਪੁਲਿਸ ਹੁਣ ਕੀ ਕਾਰਵਾਈ ਕਰੇਗੀ ਇਸ ਤੋਂ ਅਸੀਂ ਜਿਹੜਾ ਇਹ ਚ ਜਿਹੜਾ ਸੀਸੀਟੀਵੀ ਕੈਮਰੇ ਦੇਖ ਰਿਹਾ ਹਾਂ ਕਿਉਂਕਿ ਗੱਡੀ ਜਿਹੜੀ ਵਰਨਾ ਸੀਗੀ ਉਹ ਜੀ ਟਰੇਸ ਨਹੀਂ ਹੋਈ ਹੈਗੀ ਕਿ ਵਰਨਾ ਉਹ ਗੱਡੀ ਵਿੱਚ ਕਿਹੜੇ ਵਿਅਕਤੀ ਸਵਾਰ ਸੀਗੇ ਕੁਝ ਕੁਛ ਕਿਸੇ ਨੇ ਕਿਸੇ ਨੂੰ ਹਰਾਸਤ ਨਹੀਂ ਲਿਆ ਨਹੀਂ ਹਜੇ ਹਰਾਸਤ ਵਿੱਚ ਨਹੀਂ ਲੇ ਵੈਸੇ ਜਨਰਲ ਆਮ ਪੁਸ਼ੇਸ਼ ਕੀਤੀ ਜਾ ਰਹੀ ਹੈ ਪਬਲਿਕ ਤੋਂ ਜਿਹੜੇ ਨੇੜੇ ਦੇ ਕੋਈ ਰਵਾ ਸੀਗੇ ਪਤਾ ਲੱਗਾ ਕਿ ਗੱਡੀਆਂ ਦੋ ਤਿੰਨ ਸ਼ੱਕੀ ਸ਼ਹਿਰ ਦੇ ਵਿੱਚ ਦੇਖੀਆਂ ਗਈਆਂ ਹਨ ਹਾਂ ਇਹ ਇਨਫੋਰਮੇਸ਼ਨ ਮਿਲੀ ਹੈਗੀ ਆ ਇਸੇ ਕਰਕੇ ਜਿਹੜੇ ਸਿਸਟੀ ਕੈਮਰੇ ਜਿਹੜੇ ਸ਼ਹਿਰ ਦੇ ਆਸ-ਪਾਸ ਤੇ ਉਹ ਦੇਖ ਰਹੇ ਆ